ਕਿਆ ਹਨੇਰਾ ਸੀ ਪਸ਼ੂ ਦੇ ਅੱਗੇ ਗੱਡੀ ਆ ਗਈ
ਉਹ ਟੋਰਚ ਮੇਰੇ ਕੋਲ ਰੱਖੋ ਫੋਨ ਹੈ ਨਹੀਂ ਤੇ ਤੇਰੇ ਕੋਲ ਫੋਨ ਨਹੀਂ ਤੇਰੀ ਜੇਬ 'ਚ ਫੋਨ ਕਿੱਥੇ ਆ ਤੇ ਚੱਕੇ ਲਿਆ ਉਹਨੂੰ ਫੋਨ ਦੇ ਆ ਉੱਥੇ।
ਦੇਖੋ ਸਾਡੇ ਦਾ ਤਾਂ ਹੁਣ ਗੱਲ ਤਾਂ ਸਾਨੂੰ ਤਾਂ ਪਤਾ ਉਹਨਾਂ ਦਿਮਾਗ ਦੇ ਵਿੱਚ ਕਿਵੇਂ
ਉਹ ਐਂਬੂਲੈਂਸ ਟੀਮ ਆਈ ਜੀ ਹਾਂ
ਆਪਣੀ ਐਂਬੂਲੈਂਸ ਪਲੀਜ਼ ਕਹਿ ਰਹੇ ਮੋਬਾਈਲ ਮੈਂ ਸੰਭਾਲ ਲੈਣੇ ਤੋਂ ਮੈਂ ਮੋਬਾਈਲ ਮੇਰੇ ਕੋਲ ਨੇ ਭਾਰਤ ਮੈਡੀਕਲ ਤੋਂ ਬੋਲ ਰਿਹਾ ਸੀ ਮੈਂ ਠੀਕ ਹੈ ਜੀ ਲਵਲੀ ਹਾਂਜੀ ਠੀਕ ਹੈ ਠੀਕ ਹੈ ਹਾਂਜੀ ਤੁਸੀਂ ਪਲੀਜ਼ ਉਹਨਾਂ ਨੂੰ ਕਹਿ
ਆ ਐਂਬੂਲੈਂਸ ਟੀਮ ਲੱਗੀ ਪਈ ਹੈ ਜੀ ਬਾਹਰੋਂ ਆਏ ਵੇ ਆ ਨਾਲ ਹੀ ਬਹਿ ਜਾਓ ਸਰ ਸਰ ਮੁੰਡਾ
ਸਿਵਲ ਹਸਪੀਟਲ
ਭਾਈ ਨਾਲ ਚਲੇ ਜਾਓ ਯਾਰ ਦੋਸਤੋ ਲੈ ਜਾਂਦਾ ਆ ਮੋਟਰਸਾਈਕਲ ਹੈ ਬਾਈ ਕਿਤਨੀ ਸਾਧਨ ਲਿਆ ਰਿਹਾ ਉਹਦੇ ਐਕਸੀਡੈਂਟ ਹੋ ਗਿਆ
ਆਉਂਦਾ ਮੈਂ ਯਾਰ
ਕਿੰਨੀ ਦਾ ਹੋ ਗਿਆ
ਥੋੜਾ ਟਾਈਮ ਲੱਗ ਗਿਆ ਯਾਰ ਉਹ ਨਾ ਥੋੜਾ
ਹਾਂ
ਬਹੁਤ ਖੜੇ ਨੇ ਠੀਕ ਹੈ।
ਯਾਰ ਆ ਜਾ
ਆਉਣਾ ਆਉਣਾ ਆਉਣਾ।
ਹੈਗੇ ਹੈਗੇ ਵਿੱਚ ਆ ਜਾ ਯਾਰ।
ਨਹੀਂ ਨਹੀਂ
ਵੋਟਾਂ ਵਾਲਾ ਨਹੀਂ ਭੈਣ ਚੋਦ, ਉਹਨੂੰ ਪ- ਲੋਕ ਵੀ ਨੂੰ ਪਤਾ ਹੋਊਗਾ ਤਾਂ ਇਹਨੇ ਕਿਹਾ ਮੋਟਰਸਾਈਕਲ ਦੇ ਨਾਲ ਲੈ ਜਾਣੇ ਬਹੂ ਦੇ।
ਆ ਉੱਥੇ ਲਾ ਕੇ
ਹੈਂ ਕੱਲਾ ਹੀ ਸੀ ਯਾਰ।
ਨਹੀਂ ਆਈ।
ਬਾਈ ਕੱਲਾ ਤਾਂ ਇੱਕ ਸਾਈਡ ਤੇ ਸਾਰੇ ਜਣੇ ਹੋ
ਵੀਡੀਓ ਹੋਈ ਕਲਿੱਪ ਹੈਗਾ ਨਾ ਬੰਦੇ ਕਿੰਨੇ ਸੀ?
ਟਰੈਕਟਰ ਵਾਲੇ ਰੋਗੈਸ
ਦੋ ਜਣੇ ਸੀ
ਕੱਲਾ ਹੀ ਸੀ ਭਾਈ ਮੈਂ ਕੋਲ
ਮੋਟਰ ਲਾਉਂਦੇ ਸੀ ਨਾ ਕਿੱਥੋਂ ਦਾ ਕਹਿੰਦਾ ਹੁੰਦਾ ਕਰ ਲੈ
ਉੱਥੇ ਨਾਲ ਸੀ ਸਰ ਦੋ ਫੋਨ ਮਿਲੇ ਆ।
ਫੋਨ ਮਿਲੀ
ਆ ਫੋਨ ਦਿਖਾਈਓ ਵੀਰੇ।
ਫੋਨ ਮਿਲ ਗਿਆ ਉਹਦਾ?
ਭਾਈ ਉੱਪਰ ਹੀ ਆ ਮੁੰਡਾ ਆਪਣਾ
ਹਾਂ ਆਈ ਆ ਮੁੰਡਾ ਮੇਰਾ।
ਬਸ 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 ਬੜਾ ਫੁਕਰ ਐਕਸੀਡੈਂਟ ਹੋ ਗਿਆ ਹੈਲੋ ਮੈਂ ਕਿਹਾ ਬਾਂਸਲ ਸਾਹਿਬ ਬੱਤੀਆਂ ਵਾਲੇ ਚੌਂਕ ਤੇ ਐਕਸੀਡੈਂਟ ਹੋ ਗਿਆ ਮੁੰਡਾ ਸਰਕਾਰੀ ਹਸਪਤਾਲ ਭੇਜਤਾ ਮੈਂ ਤੇ ਬਸ ਅੱਗੇ ਖੜੇ ਸੀ ਪਸ਼ੂ ਸੀ ਨਹੀਂ ਵੀ ਕਿਹਾ ਵਿਚਾਰੇ ਨੂੰ ਪਸ਼ੂ ਬੈਠੇ ਸਾਈਡ ਉੱਤੇ ਛੋਟੇ ਛੋਟੇ ਸਾਰੇ। ਕੱਲਾ ਹੀ ਸੀ ਮੋਟਰਸਾਈਕਲ ਬਾਈਕ ਬਾਈਕ ਸੀ ਸਰਪੰਚ ਦੀ ਤੁਹਾਡਾ ਹਾਂਜੀ ਮੈਂ ਕਿਹਾ ਤੇ ਮੈਂ ਕਿਹਾ ਮੈਂ ਮੋਬਾਈਲ ਸੰਭਾਲ ਲੈਣੇ ਦੋ ਤੁਸੀਂ ਆ ਜਾਓ ਵੀਡੀਓ ਬਣਾ ਲਓ ਤੇ ਫਿਰ ਆਪਾਂ ਉੱਥੇ ਹਸਪੀਟਲ ਭੇਜ ਚਲੋ ਫਿਰ ਆਓ ਮੈਂ ਉੱਥੇ ਖੜਾ ਤੁਹਾਡੀ ਵੇਟ ਕਰ ਰਿਹਾ ਬਸ ਠੀਕ ਹੈ ਨਾ ਜੀ ਕੋਈ ਨਹੀਂ ਕੋਈ ਨਹੀਂ ਆ ਰਹੇ ਵੀਡੀਓ ਆ ਰਹੇ
ਹਾਂ ਇੱਥੇ ਹੀ ਖੜੇ ਆ ਐਨਜੀਓ ਵਾਲੇ ਖੜੇ ਕੌਣ ਆ ਮੀਡੀਆ ਵਾਲੇ ਆ?
ਆਰਬੀ ਲਾਈਵ ਵਾਲਾ RB Live ਵਾਲਾ।
ਆ ਰਹੇ ਆ ਰਹੇ ਰੁਪੇਸ਼ ਵੀ ਆ ਰਿਹਾ
ਅੱਛਾ ਕੋਈ ਨਹੀਂ।
ਬੁਲਾ ਲਓ।
ਤੁਹਾਡਾ ਵੱਡੇ ਦਾ ਫੋਨ ਆਇਆ ਉਹ ਕਹਿੰਦੇ ਲੱਗ ਨਹੀਂ ਲੱਗੀ ਸੀ ਉੱਥੇ ਬਸ ਕੰਮ ਕਰਨਾ
ਹਾਂ ਕੰਨ ਤੇ ਟਾਇਰ ਤੇ ਸੀ ਚਲੋ ਅਸੀਂ ਤੁਹਾਨੂੰ ਇੱਥੇ ਤਾਂ ਬੁਲਾਇਆ ਸੀ ਤੁਹਾਨੂੰ ਸਮਾਨ ਹੈਂਡਓਵਰ ਦੇ ਦਈਏ ਕਿਉਂਕਿ ਅਸੀਂ ਬਠਿੰਡੇ ਤੋਂ
ਲਾ ਦਿਓ ਬਸ।
ਆਹ ਦੋ ਮੋਬਾਈਲ ਉਹਨਾਂ ਦੇ
ਲਾ ਲਈਏ
ਨਾਲ ਕੋਈ ਹੈਗਾ ਸੀ ਹੋਰ?
ਕੱਲਾ ਹੀ ਸੀ ਕੱਲਾ ਹੀ ਸੀ ਜੀ
ਨਹੀਂ ਇਕੱਲਾ ਹੀ ਸੀ ਜੀ ਐ ਤਾਂ ਬਠਿੰਡੇ ਨੂੰ ਚੱਲੇ ਸੀ ਵੀਰੇ ਤੁਹਾਨੂੰ ਦੋਨੇ ਫੋਨ ਦੇਤੇ ਨਾ ਆ ਚੈੱਕ ਕਰ ਲਓ ਆਹ ਮੋੜ ਚੱਲ ਰਿਹਾ ਤੁਹਾਡਾ।
ਦੋਨੋਂ ਫੋਨ ਸੰਭਾਲ ਲਓ
ਆ ਮੋਟਰਸਾਈਕਲ ਦੀ ਚਾਬੀ ਦੇ
ਮੋਟਰਸਾਈਕਲ ਦੀ ਚਾਬੀ ਇਹਦੇ 'ਚ ਲੱਗੀ ਵੀ ਹੈ ਆ ਲਓ।
ਹਾਂਜੀ ਚਾਬੀ ਨਾਲ ਨਹੀਂ ਨਹੀਂ ਕੋਈ ਗੱਲ ਨਹੀਂ
ਉਹ ਨਹੀਂ ਕੋਈ ਗੱਲ ਨਹੀਂ ਵੀਰੇ ਪ੍ਰਮਾਤਮਾ ਨੇ ਜਿੰਨੇ ਸਾਡੇ ਲੇਖੇ ਲਾਈ ਹੈ ਸੇਵਾ ਅਸੀਂ ਉਨੀ ਨਿਭਾਈ ਜਾਂਦੇ ਆ ਵੀਰੇ।
ਹਾਂ ਬਹੁਤ ਵਧੀਆ ਉਪਰਾਲਾ ਕੀਤਾ ਜੀ ਸੰਭਾਲਿਆ ਸਾਰਾ ਮੈਂ ਤਾਂ 5-7 ਮਿੰਟ ਲੇਟ ਆਇਆ ਉਸ ਤੋਂ ਬਾਅਦ ਸਾਰਾ ਅੱਗੇ
ਉਹ ਹੁਣੇ ਕਹਿ ਰਹੇ ਸੀ ਘਰੇ
ਬਸ ਪਸ਼ੂ 'ਚ
ਪਸ਼ੂ
ਆ ਰਹੇ
ਵੱਜੇ ਜੀ ਹਾਂਜੀ ਪਸ਼ੂ 'ਚ ਵੱਜੇ ਹੋਏ ਸੀ ਪਸ਼ੂ ਵੀ ਡਿੱਗਿਆ ਹੋਇਆ ਸੀ ਤੇ ਇੱਥੇ ਜਿਹੜਾ ਲੜਕਾ ਵੱਜਿਆ ਉਹ ਵੀ ਡਿੱਗਿਆ ਹੋਇਆ ਸੀ ਮੋਟਰਸਾਈਕਲ ਵੀ
ਸੀ ਜੀ ਪਸ਼ੂ ਦੇ ਵਿੱਚ ਜਾ ਵੱਜਿਆ ਮੋਟਰਸਾਈਕਲ ਪਸ਼ੂ ਦੀ ਵੀ ਲੱਤ ਬਾਂਹ ਟੁੱਟ ਗਈ ਉਧਰੋਂ ਉਹ
ਉਹਨੇ ਘਰੇ ਫੋਨ ਕੀਤੀ ਹੈ ਕਹਿੰਦੇ ਮੰਮੀ ਹੁਣੇ ਆ ਰਹੇ ਆ
ਡਿੱਗਿਆ ਹੋਇਆ ਸੀ ਇਹ ਉਰੀ ਹੋਇਆ ਸੀ ਵੀਰੇ ਇਹ ਤਾਂ ਪ੍ਰਮਾਤਮਾ ਦੀ ਕਿਰਪਾ ਹੈ ਕੋਈ ਕੋਈ ਵੱਡੀ ਸਾਧਨ ਜਾਂ ਕੋਈ ਹੋਰ ਵੱਡਾ
ਆ ਵੀਰੇ ਉਰੀ ਹੋਇਆ ਐਕਸੀਡੈਂਟ
ਉੱਤੇ ਵੀ ਟੱਪੀ ਕ੍ਰੋਸ ਨਹੀਂ ਕੀਤਾ ਬਹੁਤ ਬੱਚਤ ਹੋ ਗਈ ਜੀ
ਹਾਦਸਾ ਨਹੀਂ ਹੋਇਆ। ਬਹੁਤ ਬਚਤ ਹੋ ਗਈ ਵੀਰੇ।
ਹਾਂਜੀ ਹਾਂਜੀ ਤਾਂ ਟੀਮ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਨਹੀਂ ਜੀ ਨਹੀਂ ਅੱਜ ਕੱਲ੍ਹ ਦੀ ਤਾਂ ਸੜਕ ਹਾਦਸੇ ਹੋ ਜਾਂਦੀ ਜੀ ਕੋਈ ਨਹੀਂ
ਹਾਂਜੀ ਪ੍ਰਮਾਤਮਾ ਦਾ ਜੀ ਸ਼ੁਕਰ।
ਵੀਰੇ ਉਹਨਾਂ ਦੇ ਨਾ ਘਰ ਬੱਚਾ ਹੋਣ ਵਾਲਾ ਸੀ ਅੱਜ ਰਹਿ ਹੈਗਾ ਸੀ ਤੇ ਤਾਂ ਕਰਕੇ ਅਸੀਂ ਉਹਨੂੰ ਫੋਨ ਕਰ ਰਹੇ ਸੀ ਵੀ ਜਲਦੀ ਘਰੇ ਆ ਜਾ।
ਰੁਕਦਾ ਜੀ ਸਭ ਸੁਪਰ ਫਾਸਟ ਚੱਲਿਆ ਜੀ।
ਤੇ ਉਹ ਹੁਣੇ ਮੇਰੇ ਨਾਲ ਗੱਲ ਹੋਈ ਸੀ ਕਹਿੰਦੇ 2 ਮਿੰਟਾਂ ਤੱਕ ਮੈਂ ਆ ਗਿਆ ਬਸ
ਚਲੋ ਕੋਈ ਗੱਲ ਨਹੀਂ ਤੇ ਇੱਥੇ ਜਿਹੜਾ ਲੜਕਾ ਵੱਜਿਆ ਉਹ ਵੀ ਡਿੱਗਿਆ ਹੋਇਆ ਸੀ ਮੋਟਰਸਾਈਕਲ ਵੀ ਡਿੱਗਿਆ ਹੋਇਆ ਸੀ ਇਹ ਉਰੀ ਹੋਇਆ ਸੀ ਵੀਰੇ ਇਹ ਤਾਂ ਪ੍ਰਮਾਤਮਾ
ਉਹਨੇ ਘਰੇ ਫੋਨ ਕੀਤੀ ਹੈ ਕਹਿੰਦੇ ਮੰਮੀ ਹੁਣੇ ਆ ਰਹੇ ਆ
ਆ ਵੀਰੇ ਉਰੀ ਹੋਇਆ ਐਕਸੀਡੈਂਟ।
ਦੀ ਕਿਰਪਾ ਹੈ ਕੋਈ ਕੋਈ ਵੱਡੀ ਸਾਧਨ ਜਾਂ ਕੋਈ ਹੋਰ ਵੱਡਾ ਹਾਦਸਾ ਨਹੀਂ ਹੋਇਆ ਬਹੁਤ ਬਚਤ ਹੋਈ ਵੀਰੇ।
ਉੱਤੇ ਵੀ ਟੱਪੀ ਕ੍ਰੋਸ ਨਹੀਂ ਕੀਤਾ ਬਹੁਤ ਬੱਚਤ ਹੋ ਗਈ ਜੀ ਹਾਂਜੀ ਹਾਂਜੀ ਤਾਂ ਟੀਮ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਨਹੀਂ ਜੀ ਨਹੀਂ ਅੱਜ ਕੱਲ੍ਹ ਦੀ ਤਾਂ ਸੜਕ ਹਾਦਸੇ ਹੋ ਜਾਂਦੀ ਜੀ ਕੋਈ ਨਹੀਂ
ਹਾਂਜੀ ਪ੍ਰਮਾਤਮਾ ਦਾ ਜੀ ਸ਼ੁਕਰ।
ਵੀਰੇ ਉਹਨਾਂ ਦੇ ਨਾ ਘਰ ਬੱਚਾ ਹੋਣ ਵਾਲਾ ਸੀ ਅੱਜ ਰਹਿ ਹੈਗਾ ਸੀ ਤੇ ਤਾਂ ਕਰਕੇ ਅਸੀਂ ਉਹਨੂੰ ਫੋਨ ਕਰ ਰਹੇ ਸੀ ਵੀ ਜਲਦੀ ਘਰੇ ਆ ਜਾ।
ਰੁਕਦਾ ਜੀ ਸਭ ਸੁਪਰ ਫਾਸਟ ਚੱਲਿਆ ਜੀ।
ਤੇ ਉਹ ਹੁਣੇ ਮੇਰੇ ਨਾਲ ਗੱਲ ਹੋਈ ਸੀ ਕਹਿੰਦੇ 2 ਮਿੰਟਾਂ ਤੱਕ ਮੈਂ ਆ ਗਿਆ ਬਸ
ਚਲੋ ਕੋਈ ਗੱਲ ਨਹੀਂ ਸ਼ੁਕਰ ਹੈ ਵਾਹਿਗੁਰੂ ਦਾ ਪ੍ਰਮਾਤਮਾ ਦਾ।
ਧੰਨਵਾਦ ਵੀਰੇ।
ਕੋਈ ਗੱਲ ਨਹੀਂ।
ਆ ਜਾ ਬਾਈ।